ਸਰੂਪ ਨੇ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਇਹ ਕਬੂਲਿਆ ਕਿ ਉਸ ਦੀ ਜਿਨਸੀ ਪਛਾਣ ਅਤੇ ਸਰੀਰ ’ਤੇ ਅਪਮਾਨਜਨਕ ਟਿੱਪਣੀਆਂ ਨੇ ਉਸ ਨੂੰ ਡੂੰਘਾ ਮਾਨਸਿਕ ਸਦਮਾ ਪਹੁੰਚਾਇਆ ਸੀ, ਜਿਸ ਨੇ ਉਸ ਦੇ ਅਪਰਾਧਾਂ ਨੂੰ ਹੁਲਾਰਾ ਦਿੱਤਾ। ਉਸ ਨੇ ਉਨ੍ਹਾਂ ਮਰਦਾਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਨੇ ਉਸ ਦਾ ਅਪਮਾਨ ਕੀਤਾ। ਸਰੂਪ ਨੇ ਵਾਅਦਾ ਕੀਤਾ ਕਿ ਉਹ ਅਕਸਰ ਕਤਲਾਂ ਸਮੇਂ ਨਸ਼ੇ ਦੀ ਹਾਲਤ ਵਿੱਚ ਹੋਇਆ ਕਰਦਾ ਸੀ। ਸ਼ਿਕਾਰ ਦੇ ਪੈਰਾਂ ਨੂੰ ਛੂਹਣਾ ਅਤੇ “ਧੋਖੇਬਾਜ਼” ਲਿਖਣ ਦੀ ਉਸ ਦੀ ਰਸਮ ਉਸ ਦੀਆਂ ਕਾਰਵਾਈਆਂ ਪ੍ਰਤੀ ਗੁੰਝਲਦਾਰ ਭਾਵਨਾਤਮਕ ਪ੍ਰਤੀਕਿਰਿਆਵਾਂ ਨੂੰ ਦਰਸਾਉਂਦੀ ਹੈ। ਗ੍ਰਿਫਤਾਰੀ ਤੋਂ ਬਾਅਦ ਸਰੂਪ ਨੂੰ 24 ਦਸੰਬਰ, 2024 ਨੂੰ 5 ਦਿਨਾਂ ਦੀ ਪੁਲਿਸ ਹਿਰਾਸਤ ਵਿੱਚ ਭੇਜਿਆ ਗਿਆ। ਐਸਪੀ ਨਵਨੀਤ ਸਿੰਘ ਮਹਿਲ ਨੇ ਜ਼ਿਕਰ ਕੀਤਾ ਕਿ HIV ਦੀ ਜਾਂਚ ਲਈ ਮੈਡੀਕਲ ਪ੍ਰੀਖਣ ਕੀਤਾ ਜਾਣਾ ਹੈ। ਪੁਲਿਸ ਬਾਕੀ ਕਤਲ ਮਾਮਲਿਆਂ ਦੀ ਪੁਸ਼ਟੀ ਕਰਨ ਅਤੇ ਹੋਰ ਸ਼ਿਕਾਰਾਂ ਦਾ ਪਤਾ ਲਾਉਣ ਲਈ ਕੰਮ ਕਰ ਰਹੀ ਹੈ। ਰਾਮ ਸਰੂਪ ਦੇ ਸੀਰੀਅਲ ਕਿਲਰ ਬਣਨ ਦੇ ਵਿੱਚ ਸਮਾਜਿਕ ਅਤੇ ਮਾਨਸਿਕ ਕਾਰਨ ਦੋਵੇਂ ਸਨ। ਸਰੂਪ ਦਾ ਪਰਿਵਾਰ ਵੱਲੋਂ ਛੱਡਿਆ ਜਾਣਾ ਅਤੇ ਸਮਾਜ ਵਿੱਚ ਉਸ ਦੀ ਸਮਲਿੰਗਤਾ ਨੂੰ ਲੈ ਕੇ ਕਲੰਕ ਨੇ ਉਸ ਦੇ ਸਦਮੇ ਅਤੇ ਹਿੰਸਕ ਵਿਵਹਾਰ ਵਿੱਚ ਯੋਗਦਾਨ ਪਾਇਆ। ਰਿਪੋਰਟਾਂ ਸੁਝਾਅ ਦਿੰਦੀਆਂ ਹਨ ਕਿ ਉਸ ਦੀਆਂ ਕਾਰਵਾਈਆਂ ਉਸ ਨੂੰ ਲੋਕਾਂ ਵਿਰੁੱਧ ਬਦਲਾ ਦੀ ਭਾਵਨਾ ਸਨ ਜਿਨ੍ਹਾਂ ਨੇ ਉਸ ਨੂੰ ਅਪਮਾਨਿਤ ਕੀਤਾ ਜਾਂ ਅਸਵੀਕਾਰ ਕੀਤਾ। ਰਾਮ ਸਰੂਪ ਦੀ ਗ੍ਰਿਫਤਾਰੀ ਨੇ ਸਮਾਜ ਵਿੱਚ ਰਾਹਤ ਲਿਆਂਦੀ, ਕਿਉਂਕਿ ਉਸ ਦੇ ਅਪਰਾਧਾਂ ਨੇ ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਪੁਲਿਸ ਦੀ ਰੂਪਨਗਰ ਵਿੱਚ ਤਿੰਨ ਅਣਸੁਲਝੇ ਕਤਲ ਮਾਮਲਿਆਂ ਨੂੰ ਸੁਲਝਾਉਣ ਦੀ ਸਫਲਤਾ ਨੂੰ ਵੱਡੀ ਪ੍ਰਾਪਤੀ ਵਜੋਂ ਉਜਾਗਰ ਕੀਤਾ ਗਿਆ। ਇਸ ਮਾਮਲੇ ਨੇ ਭਾਰਤ ਵਿੱਚ ਸਮਾਜਿਕ ਕਲੰਕ, ਮਾਨਸਿਕ ਸਿਹਤ ਅਤੇ ਜਿਨਸੀ ਪਛਾਣ ਦੇ ਕਾਰਨ ਹਾਸ਼ੀਏ ’ਤੇ ਧੱਕੇ ਗਏ ਵਿਅਕਤੀਆਂ ਵਾਲੀਆਂ ਚੁਣੌਤੀਆਂ ਵੱਲ ਧਿਆਨ ਖਿੱਚਿਆ। ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਘਟਨਾਵਾਂ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।